ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਮਹਿਰਾਜ ਆਏ ਆ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਫੂਲ ਤੇ ਨੇੜੇ ਬਾਈਆਂ ਦੇ ਰਾਮਪੁਰਾ ਫੂਲ ਰਹਿ ਗਿਆ ਮੇਨ। ਤੇ ਅੱਜ ਆਪਾਂ ਤੁਹਾਡੇ ਵਾਸਤੇ ਅਫਸਰ ਪਾਲਕ ਵੱਛੀ ਲੈ ਕੇ ਆਏ ਆ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਬਹੁਤ ਵਧੀਆ।
ਪਹਿਲਾਂ ਨੰਬਰ ਬੋਲੋ ਜੀ।
9478635804 ਜੀ।
ਪਿੰਡ ਜੀ?
ਪਿੰਡ ਮਹਿਰਾਜ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਵੀ ਆਪਣੇ ਰਾਮਪੁਰਾ ਫੂਲ ਹੀ ਆ।
ਹਾਂਜੀ।
ਤੇ ਅੱਜ ਆਪਾਂ ਵੱਛੀ ਦਿਖਾਉਣੀ ਆ ਇੱਕ, ਹਨਾ?
ਹਾਂਜੀ, ਅਫਸਰ ਵੱਛੀ ਹੈ ਜੀ।
ਤੇ ਵੀਰੇ ਥਣ ਚਾਰ ਹੀ ਆ ਇਹਦੇ?
ਥਣ ਬਿਲਕੁਲ ਚਾਰ ਹੈ ਜੀ, ਦੰਦੀ ਖੀਰੀ ਹੈ ਜੀ।
ਤੇ ਮੂੰਹੋਂ ਖੀਰੀ ਤੇ ਟੀਕਾ ਭਰਾਉਣ ਦੇ ਅੱਜ ਕਾਬਲ ਆ, ਹਨਾ?
ਹਾਂਜੀ, ਆਪਦੀ ਦੇਖ ਕਾਬਲ ਹੈ ਜੀ।
ਖੀਰੀ ਵੱਡੇ ਸਾਈਜ਼ ਦੀ ਆ। ਦੇਖੋ ਮੈਂ ਬਾਈ ਦੇ ਨਾਲ ਕੱਦ ਚੈੱਕ ਕਰਾ ਦਿਆਂ ਤੁਹਾਨੂੰ। ਆ ਦੇਖੋ, ਖੋਲੋ ਵੀਰੇ। ਤੇ ਕਿਹੜੇ ਸੀਮਨ ਦੀ ਆ ਵੀਰੇ?
ਨਹੀਂ ਵੀਰੇ, ਪਤਾ ਨਹੀਂ।
ਤੇ ਬਾਕੀ ਤਾਂ ਚੰਗੇ ਸੀਮਨ ਦੀ ਲੱਗਦੀ ਆ ਨਾ ਦੇਖਣ ਨੂੰ ਤਾਂ।
ਹੈ ਦੇਖਣ ਨੂੰ ਚੰਗੇ ਸੀਮਨ ਦੀ, ਅਗਲੇ ਨੇ ਦੱਸਿਆ ਵੀ ਅਸੀਂ ਹਰੇਕ ਬੰਦੇ ਤੇ ਯਕੀਨ ਨਹੀਂ ਕਰਦੇ।
ਠੀਕ ਆ। ਦੇਖੋ ਜੀ, ਪੂਰਾ ਫੇਸ ਚੰਗਾ, ਪੂਰੀ ਵੱਛੀ ਚੰਗੀ ਆ। ਦੇਖੋ ਕੁਆਲਿਟੀ, ਚੌੜ ਇਹਨਾਂ ਨੂੰ ਕਰਨ ਦੀ ਆਦਤ ਹੁੰਦੀ, ਉਧਰ ਨੂੰ ਲੈ ਚੱਲ। ਆਹ ਦੇਖੋ ਜੀ, ਪੂਰੀ ਕੁਆਲਿਟੀ ਵਧੀਆ ਤੇ ਡੱਬ ਡੁੱਬ ਜਿੱਥੇ ਜਿੱਥੇ ਚਾਹੀਦੇ ਉੱਥੇ ਉੱਥੇ ਲੱਗੇ ਹੋਏ ਆ। ਠੀਕ ਹੈ ਜੀ, ਤੇ ਫੁੱਲ ਸਾਈਜ਼। ਠੀਕ ਹੈ ਜੀ, ਤੇ ਬਾਕੀ ਦਾ ਦੰਦਾਂ ਦੀ ਗਾਰੰਟੀ ਆ ਵੀਰੇ ਖੀਰੀ ਦੀ?
ਦੰਦੀ ਬਾਈ ਘਰ ਤੱਕ ਦੀ ਹੋਊ।
ਤੇ ਚਾਰੇ ਥਣਾਂ ਦੀ ਗਾਰੰਟੀ ਆ?
ਚਾਰ ਥਣਾਂ ਦੀ।
ਜੇ ਕੋਈ ਆਨਲਾਈਨ ਮੰਗਾਉਂਦਾ?
ਆਨਲਾਈਨ ਮੰਗਾਉਂਦਾ ਜੀ, ਆ ਕੇ ਪਹਿਲੀ ਗੱਲ ਤਾਂ ਅਸੀਂ ਹਰੇਕ ਬੰਦੇ ਨੂੰ ਇਹੀ ਕਹਿੰਦੇ ਵੀ ਆਪਦੀ ਆ ਕੇ ਦੇਖ ਕੇ ਪਰਖ ਕੇ ਚੀਜ਼ ਚੰਗੀ।
ਨਹੀਂ, ਇਹ ਦੋ ਗੱਲਾਂ ਆਪਾਂ ਤਿੰਨ ਪੁੱਛਣੀਆਂ ਤੈਨੂੰ। ਇੱਕ ਤਾਂ ਦੰਦਾਂ 'ਚ ਖੀਰੀ ਗਾਰੰਟੀ, ਤੇ ਇੱਕ ਥਣ ਚਾਰ, ਉਹ ਵੀ ਗਾਰੰਟੀ, ਤੇ ਕੱਦ ਕਾਠ ਪੂਰਾ ਪੂਰਾ ਕੱਦ ਕਾਠ ਆ।
ਹਾਂਜੀ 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 ਹਾਂਜੀ। ਕੱਦ ਕਾਠ
ਪਰਲੇ ਪਾਸੇ ਚੱਲੀ ਮਾੜਾ ਜਿਹਾ, ਇਹਦੇ ਕੱਦ ਕਾਠ ਦਾ ਅੰਦਾਜ਼ਾ ਕਰਾ ਦਈਏ ਆਪਾਂ ਪਰਲੇ ਪਾਸੇ।
ਮੇਰਾ 6 ਫੁੱਟ 1 ਇੰਚ ਕੱਦ ਹੈ ਜੀ।
ਆਹ ਦੇਖੋ ਜੀ, ਆਹ ਕਰੋ ਜੀ ਚੈੱਕ, ਵੱਡੇ ਸਾਈਜ਼ ਦੀ ਆ, ਕਿਸੇ ਨੇ ਚੰਗੀ ਸਾਂਭੀ ਪਾਲੀ ਆ, ਹਨਾ?
ਹਾਂਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਈ ਡਿਮਾਂਡ ਇਹਦੀ ਕੀ ਆ ਗਈ?
ਇਹਦੀ ਡਿਮਾਂਡ 35,000 ਰੁਪਏ।
ਮਾਨਤਾਨ ਹੋ ਜਾਊਗਾ, ਵੱਡੇ ਸਾਈਜ਼ ਦੀ ਹੈਗੀ।
ਮਾਨਤਾਨ ਗੱਲ ਹੀ ਖਤਮ ਆਈ ਜਦੋਂ ਤੁਹਾਡਾ ਨਾਂ ਲੈ ਕੇ ਆਊਗਾ ਮਾਨਤਾਨ ਹੁੰਦਾ ਜੀ।
ਓਕੇ ਜੀ, ਤੇ ਬਾਕੀ ਦੀ ਗੱਲ ਨਾ, ਸਾਈਜ਼ ਫੁੱਲ, ਕੋਈ ਘਾਟ ਨਹੀਂ ਵੱਛੀ 'ਚ। ਤੇ 35,000 'ਚ ਤੁਹਾਡਾ ਮਾਨਤਾਨ ਹੋ ਜਾਣਾ।
ਇਹ ਵੀ ਲਾ ਦੀ।
ਦੰਦੀ ਖੀਰੀ, ਥਣ ਚਾਰ, ਕੱਦ ਕਾਠ ਦੀ ਪੂਰੀ ਫੁੱਲ, ਚੰਗੇ ਰਿਕਾਰਡ ਦੀ ਆ। ਪਰ ਬਾਈ ਕਹਿੰਦਾ ਕਹਿਣੀ ਨਹੀਂ ਵੀ ਇਹਦੀ ਆ ਜਾਂ ਉਹਦੀ ਆ, ਇੱਕ ਨੰਬਰ ਆ। ਤੇ ਬਾਕੀ ਦਾ ਸਾਰੇ ਵੀਰਾਂ ਦਾ ਧੰਨਵਾਦ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।